ਇਕ ਕਮਰ ਮੈਂ ਆ ਬਤਾ ਹੋਰ ਨਵਾਂ ਮੇਰੇ ਮੇਰੇ ਨਾਲ ਜੋ ਵੀ ਥੀ ਸ਼ਿਰੀ ਗੁਰ ਸਿੰਘ ਸਵਾ ਤੈਰਾਨ ਈਰਾਨ ਦੇ ਚ 10 ਹਰ ਸਾਲ ਜਾਂਦਾ ਰਿਹਾ ਹੈ 15 ਦੇ ਨਾਲ ਹੀ ਭਾਈ ਮੱਖਣ ਸਿੰਘ ਥੋੜੇ ਦਿਨ ਹੋਏ ਨੇ ਇੱਥੇ ਗੁਜ਼ਰ ਗਏ ਨੇ 50 ਸਾਲ ਉਹਨਾਂ ਨੇ ਮਹਾਰਾਜ ਦੇ ਅਸਥਾਨ ਦੀ ਸੇਵਾ ਕੀਤੀ ਭਾਵੇਂ ਉਹਨਾਂ ਦੀ ਸਪੇਰਪੜ ਦੀ ਆਪਣੀ ਦੁਕਾਨ ਸੀ ਪਰ ਸ਼ੌਕੀਆ ਤੌਰ ਤੇ ਅੰਦਰੋਂ ਨੇ ਲਗਨ ਕਰਕੇ ਸ਼ਾਮ ਵੇ ਉਹਨਾਂ ਨੇ ਹੀ ਆਗੇ ਪ੍ਰਕਾਸ਼ ਕਰਨਾ ਸ਼ਾਮੀ ਉਹਨਾਂ ਨੇ ਹੀ ਰਹਿਰਾਸ ਪੜ੍ਹਨੇ ਸੁਕਾਸਣ ਉਹਨਾਂ ਨੇ ਕਰਨਾ ਖੜਾ ਪਰਸ਼ਾਦੀ ਦੇ ਉਹਨਾਂ ਨੇ ਬਣਾਣੀ ਵੰਡਣੀ ਉਹਨਾਂ ਨੇ ਅਰਦਾਸ ਉਹਨਾਂ ਨੇ ਕਰਨੇ ਪ੍ਰੋਫੈਸ਼ਨਲ ਨਹੀਂ ਸਨ ਪਰ ਫਿਰ ਵੀ ਸਾਰੀ ਸੇਵਾ 50 ਸਾਲ ਕੀਤੀ ਸ਼ਿਰੂ ਸੈਨ ਸਭਾ ਵਿੱਚ 15 20 ਮੁਸਲਮਾਨ ਵੀ ਆਉਂਦੇ ਸਨ ਰੋਜ਼ ਆਉਂਦੇ ਸਨ ਦਾਸ ਪਿਛੋਂ ਫਨੰਡੇਰ ਤੋਂ ਆਇਆ ਐਸਾ ਕੋਈ ਗੁਰਦੁਆਰਾ ਨਹੀਂ ਆਉਂਦਾ ਸੀ ਜਿੱਥੇ ਦਸਵੇਂ ਮੁਸਲਮਾਨ ਨਾ ਬੈਠਣ ਅੱਧੇ ਤੋਂ ਜ਼ਿਆਦਾ ਹਿੰਦੂ ਆਉਂਦੇ ਸਨ ਦਸਵੇਂ ਮੁਸਲਮਾਨ ਆਉਂਦੇ ਸਨ ਕੇਸਾਦਾਰੀ ਚਾਲੀ ਫਸਦੀ ਆਉਂਦੇ ਸਨ ਇਸ ਸਿਕਵੰ ਨੂੰ ਪਿਸ਼ੌਰ ਕੋਹੜ ਡੇਰਾ ਸਮੇਲ ਖਾਨ ਹਜ਼ਾਰਾ ਮਰਦਾਨ ਉਸ ਫਸੇਲ ਕੁਝ ਆਉਂਦੇ ਸਨ ਮੁਸਲਮਾਨ ਕੁਝ ਮੁਸਲਮਾਨ ਮੰਗ ਵੀ ਕਰਦੇ ਸਨ ਕਬੀਰ ਦੇ ਸ਼ਲੋਕ ਸੁਣਾਓ ਫਰੀਦ ਦੇ ਬੋਲ ਸੁਣਾ ਰਾਗਿਆਂ ਨੂੰ ਕਹਿੰਦੇ ਸੀ ਕੀਰਤਨੀਆਂ ਨੂੰ ਕਹਿੰਦੇ ਸੀ ਔਰ ਮੈਨੂੰ ਅਜੇ ਤੱਕ ਵੀ ਯਾਦ ਹੈ ਮਸਤੀ ਚ ਝੂਮ ਰਹੇ ਮੁਸਲਮਾਨ ਗੁਰਦੁਆਰਿਆਂ ਚ ਬੈਠੇ ਹੁੰਦੇ ਸੀ ਮਸਤੀ ਚ ਝੂਮ ਰਹੇ ਹੋਏ ਸੈਦਾਰੀ ਬੈਠੇ ਹੁੰਦੇ ਸੀ ਸੈਦਾਰੀ ਉਹਨਾਂ ਨੂੰ ਕਹਿੰਦੇ ਸਨ ਜੋ ਹੈਗੇ ਤੇ ਹਿੰਦੂ ਲੇਕਿਨ ਇਸ਼ਟ ਬਣਾ ਬੈਠੇ ਗੁਰੂ ਨਾਨਕ ਕੇਸ ਰੱਖ ਕੇ ਤੇ ਫਿਰ ਕਟਾ ਕੇ ਬੈਠੇ ਨੇ ਕੁਸਤਾਖੀ ਮਾ ਸਹਿਦਾਰੀ ਨਹੀਂ ਇਹਨਾਂ ਨੂੰ ਪਦਤ ਕਹਿੰਦੇ ਨੇ ਮਾਫ ਕਰ ਦੇਣਾ ਮੈਡਮ ਮੈਂ ਇੱਕ ਦਫਾ ਫਿਰ ਮਾਫੀ ਮੰਗਾ ਇਹਨਾਂ ਨੂੰ ਸਹਿਦਾਰੀ ਨਹੀਂ ਕਹਿੰਦੇ ਹਿੰਦੂ ਨੇ ਹਿੰਦੂਆਂ ਚੋਂ ਹੀ ਬਣੇ ਸਾਰੇ ਹਿੰਦੂਆਂ ਚੋਂ ਹੀ ਬਣੇ ਗੁਰੂ ਨਾਨਕ ਦੀ ਬਾਣੀ ਤੋਂ ਪ੍ਰਭਾਵਿਤ ਹੋ ਗਏ ਗੁਰਦਵਾਰੇ ਆਣ ਲੱਗੇ ਇਸਤ ਮੰਨ ਬੈਠੇ ਗੁਰੂ ਨਾਨਕ ਨੂੰ ਸਹਿਦਾਰੀ ਨੇ ਕਿ ਸਹਿਦਨ ਪ੍ਰਭਾਵਿਤ ਹੋ ਕੇ ਫਿਰ ਕਿਸਾਦਾਰੀ ਵੀ ਹੋ ਜਾਣਗੇ ਸੇਂਗੋ ਜਾਣ ਕੇ ਸਿੱਖਦੇ ਹਨ ਜੋ ਗੁਰੂ ਨਾਨਕ ਨੂੰ ਮੰਨਦਾ ਸਿੱਖਦੇ ਹਨ ਸਿੱਖੀ ਸਿੱਖਿਆ ਗੁਰੂ ਵਿਚਾਰ ਖੈਰ ਮੁਕਤਸਰ ਜਿਹੜਾ ਮੇਰਜ਼ ਕਰਾ ਉੱਥੇ 10-15 ਮuslman ਵੀ ਆਉਂਦੇ ਸਨ ਮੇਰੇ ਪੁੱਛਣ ਦੇ ਦੱਸਿਆ ਮੈਨੂੰ ਦੋ ਚਾਰ ਸਜਣਾ ਨੇ ਦੁਬਈ ਦੇ ਅਜੇ ਵੀ ਆਉਂਦੇ ਨੇ ਫਾਮੇ ਇਸਲਾਮੀ ਹਕੂਮਤ ਬਣ ਗਈ ਉੱਥੇ ਬੜੀ ਕਟਰ ਹਕੂਮਤ ਬਣ ਗਈ ਹੈ ਲੇਕਿਨ ਫਿਰ ਵੀ ਕੁਝ ਸਮ ਮੁਸਲਮਾਨ ਗੁਰਦੁਆਰੇ ਆਉਂਦੇ ਨੇ ਇੱਕ ਮੁਸਲਮਾਨ ਤੇ ਉਤੇ ਕੀਰਤਨ ਵੀ ਕਰਦਾ ਸੀ ਇਹ ਵੀ ਮੈਰਜ ਕਰ ਉਹਨੇ ਸਿੱਖ ਲਿਆ ਸੀ ਝੋਮ ਝੋਮ ਕੇ ਕਰਦਾ ਸੀ ਮਸਤੀਜ ਕਰਦਾ ਸੀ ਕਹਿ ਮختصر ਮੈਰਜ ਕਰ 15 ਦਿਨ ਬਾਅਦ ਕਥਾ ਦੀ ਸਮਾਪਤੀ ਤੇ ਜਦ ਮੈਂ ਭਾਰਤ ਵਾਪਸ ਆਣਾ ਸੀ ਇੱਕ ਸੂਫੀ ਫਕੀਰ ਵੀ ਸੁਣਨ ਲਈ ਆਂਦਾ ਸੀ ਬਾਹਰ ਕਿਧਰੇ ਸ਼ਹਿਰ ਤੋਂ ਬਾਦ ਤਹਿਰਾਨ ਵੱਲ ਇੱਕ ਕੁਟਿਆ ਚ ਰਹਿੰਦਾ ਸੀ ਢਾਈ ਮੀਲ ਦਾ ਸਫ਼ਰ ਪੈਦਲ ਚੱਲ ਕੇ ਆਉਂਦਾ ਸੀ ਪੈਦਲ ਹੀ ਵਾਪਸ ਜਾਂਦਾ ਸੀ ਰਸਤੇ 'ਚ ਆਂਦਾ ਰਿਹਾ ਕੋਈ ਸਿੰਘ ਦੇਖ ਲਵੇ ਤੇ ਗੱਡੀ 'ਚ ਬਿਠਾ ਲੈਂਦਾ ਸੀ ਨਹੀਂ ਤੇ ਪੰਜ ਮਿਲਦੀ ਯਾਤਰਾ ਰੋਜ਼ ਪੈਦਲ ਕਰਦਾ ਸੀ ਸਵੇਰੇ ਚੱਲ ਪੈਂਦਾ ਸੀ ਗੁਰਦੁਆਰੇ ਆਣਾ ਫਿਰ ਵਾਪਸ ਪੈਦਲ ਹੀ ਜਾਂਦਾ ਸੀ ਉਹਨੇ ਬੇਟਾ ਵਜਨ ਮੇਰੇ ਅੱਗੋਂ ਇੱਕ ਮਾਲਾ ਰੱਖ ਦਿੱਤੀ ਮਾਲਾ ਨੂੰ ਤਸਬੀਹ ਕਹਿੰਦੇ ਨੇ ਸਮਾਪਤੀ ਤੋਂ ਬਾਅਦ ਉਸ ਫਕੀਰ ਨੂੰ ਮੈਂ ਕਹੇ ਮੈਂ ਰੱਖ ਲੈ ਤਮੈਂ ਕਮਾਲਾ ਇੰਡੀਆ ਚ ਬਹੁਤ ਮਿਲਦੀਆਂ ਨੇ ਹਿੰਦੁਸਤਾਨ ਚ ਬਹੁਤ ਮਿਲਦੀਆਂ ਨੇ ਲੈ ਲਿਆਂਗਾ ਕਿਉਂਕਿ ਉਸ ਦੀ ਹਾਲਤ ਮੈਂ ਦੇਖੀ ਸੀ ਮੈਂ ਕਿ ਤੁਸੀਂ ਰੱਖੋ ਫਿਰ ਤੁਹਾਨੂੰ ਹੋਰ ਕਦੇ ਖਰੀਦਣੇ ਪੈਗੇ ਰੱਖੋ ਮੈਨੂੰ ਕਹਿਣ ਲੱਗੇ ਤੁਸੀਂ ਸਿੰਗਾ ਨੂੰ ਤੇ ਨਹੀਂ ਆਖਿਆ ਜੋ ਨਜ਼ਰਾਨਾ ਦਿੱਤਾ ਹੈ ਲੈ ਲਿਆ ਮੈਂ ਇੱਕ ਗਰੀਬ ਨੇ ਇਹ ਮਾਲਾ ਵੇਚ ਗਈ ਸੀ ਮੈਨੂੰ ਵਾਪਸ ਕਰ ਦੇ ਮੇਰੀ ਤੋਹੇਨ ਪਉਰੀ ਅੱਖਾਂ ਵਾਰਾਂ ਮੈਂ ਤੇ ਨਜ਼ਰਾਨਾ ਵੇਟ ਕੀਤਾ ਹੈ ਔਰ ਨਜ਼ਰਾਨਾ ਵੇਟ ਕੀਤਾ ਇਹ ਮੈਂ ਤੁਹਾਨੂੰ ਸੁਣਦਾ ਰਿਹਾ ਤੇ ਇਹ ਤੁਹਾਨੂੰ ਕਬੂਲ ਨਹੀਂ ਮੈਨੂੰ ਬਹੁਤ ਝੋਟ ਲੱਗੇਗਾ ਮੈਂ ਰੱਖ ਲੈ ਪਮਾਲਾ ਮੈਂ ਰੱਖ ਲੈ ਆਪ ਦੀ ਗੈਥਲੀਅੰਸ ਕਰਾਂ ਗਾੜਬਨ ਇਹ ਘਟਨਾ ਸੰਸੁਰਤ ਵਰਦੀ ਹੋਵੇਗੀ 81 81 تک او مالا میرے کول رہی ہے دو دفعہ میرے کول ٹرین وچ رہ گئی سی ਯਾਤਰੀਆਂ ਨੇ ਘਰ ਦੇਚ ਪੁਚਾਈ ਤੇ ਮੈਂ ਉਹਨਾਂ ਨੂੰ ਕਹੇ 5 10 ਰੁਪਏ ਦੀ ਮਾਲਾ ਸੀ ਤੁਸੀਂ ਸੈਕੜੇ ਰੁਪਏ ਕਿਰਾਇਆ ਖਰਚ ਕੇ ਅਲਵਰ ਆਇਓ ਅਮੇ ਕਿ ਚਲ ਵੀ ਕਹਿੰਦੇ ਕਿ ਨਹੀਂ ਤੁਹਾਡੇ ਹੱਥੇ ਚ ਦੇਖੀ ਸੀ ਫਿਰ ਜ਼ਮੀਰ ਨਹੀਂ ਬਨੇ ਕੋਈ ਪੁਚਾਈਏ ਦੋ ਚਾਰ ਵਾਰ ਗੁਰਦੁਆਰਿਆਂ ਚ ਵੀ ਖੋ ਗਈ ਮੈਨੂੰ ਮਿਲ ਗਈ خاص ਜਿਹੜੀ ਘਟਨਾ ਮੈਂ ਤੁਹਾਨੂੰ ਸਰਵਨ ਕਰਾਣ ਲਗਾ ਹੈਰਾਨ ਹੋ ਹੋਗੇ ਕਾਨਪੁਰ ਦਾਸ ਹਰ ਸਾਲ ਗਲਵਨਚਾਲੀ 45 ਸਾਲ ਤੋਂ 9 10 ਫਰਵਰੀ ਤੋਂ ਲੈ ਕੇ 20 ਫਰਵਰੀ ਤੱਕ 10 ਦਿਨ ਕਥਾ ਕਰਦਾ 40 45 ਸਾਲ ਮੈਨੂੰ ਅਗਨ ਮੇਰਾ ਨਾਗਾ ਨਹੀਂ ਪਿਆ ਲਖਨਊ ਵਿੱਚ ਦਾਸ ਦੀ ਕੁੜਮਾਚਾਰੀ ਸਰਦਾਰ ਹੋਰਨ ਸਿੰਘ ਦੀ ਜੈਵਲਰਸ ਉਹਨਾਂ ਦੀ ਪੋਤੀ ਦਾਸ ਦੇ ਛੋਟੇ ਬੱਚੇ ਨੂੰ ਵਿਆਹੀ ਹੋਈ ਹੈ ਉਹ ਕਥਾ ਸੁਣਨ ਦੇ ਬੜੇ ਸ਼ੌਕੀਨ ਸ਼ਾਮ ਨੂੰ ਆਜਾਇਆ ਕਰਦੇ ਸਨ 45 ਵੇਲੇ ਉੱਤੇ ਰਾਤ ਰਹਿ ਕੇ ਮੇਰੇ ਕੋਲ ਸਵੇਰੇ ਚਲੇ ਜਾਇਆ ਕਰਦੇ ਸਨ ਡੇਲੀ ਅਪ ਡਾਊਨ ਕਰਦੇ ਸਨ ਇੱਕ ਦਿਨ ਸਿਰਾਂਹੇ ਪਈ ਹੋਈ ਮਾਲਾ ਦੇਖ ਕੇ ਮੈਨੂੰ ਕਹਿਣ ਲੱਗਾ ਅਗੈਨੇ ਅਨੂਪ ਸਿੰਘ ਵੀ ਸ਼ਾਇਦ ਉਹਨਾਂ ਦੇ ਨਾਲ ਮੇਰੇ ਨਾਲ ਸੰਤਾਈਂ ਮੁਸਕਰਾ ਰਹੇ ਉਹ ਮੈਨੂੰ ਕਹਿਣ ਲੱਗੇ ਇਹ ਮਾਲਾ ਮੈਂ ਲਖਨਊ ਲੈ ਜਾਣੀ ਐ ਸ਼ਾਮੀ ਵਾਪਸ ਲਿਆਵਾਂਗਾ ਮੈਂ ਚੁੱਕ ਕੇ ਦੇ ਦਿੱਤੀ ਮੈਂ ਘਰ ਵਾਪਸ ਘਰ ਨੂੰ ਲੈਣੀ ਰੱਖੋ ਤੁਸੀਂ ਰੱਖੋ ਵਾਪਸ ਕਰੀ ਮੈਨਾਂ ਨੂੰ ਚੰਗੀ ਲੱਗੇ ਰੱਖ ਲਓ ਮੈਨੂੰ ਕਹਿ ਲੱਗੇ ਮਸਕੀਨ ਜੀ ਮੈਂ ਰੱਖਣੀ ਕੋਈ ਨਹੀਂ ਸ਼ਾਮੀ ਮੈਂ ਲੈ ਆਵਾਂਗਾ ਮੈਂ ਦੇਖਣੀ ਐ ਐ ਸਮਾਪਤੀ ਮੈਂ ਕਰਨ ਲੱਗਾ ਲੱਗ ਹੈ ਜਦ ਸ਼ਾਮੀ ਆਏ ਤੇ ਮੈਨੂੰ ਕਹਿ ਲੱਗੇ ਭੁਖਰਾਜ ਇੱਕ ਇੱਕ ਮਣਕਾ 10-12 ਹਜ਼ਾਰ ਦਾ ਤੁਸੀਂ ਇੱਧਰ ਸੁੱਟ ਦਿੰਦੇ ਹੋ ਇੱਧਰ ਸੁੱਟ ਦਿੰਦੇ ਮੈਂ ਕਦੀ ਸੁਪਨੇ ਚ ਵੀ ਨਹੀਂ ਸੋਚ ਸਕਦਾ ਸੀ ਕਿ ਉਹ ਫਕੀਰ ਜਿਹਦੇ ਕੱਪੜੇ ਪਾਟੇ ਹੋਏ ਨੇ ਮੈਨੂੰ ਪੁਖਰਾਜ ਦੀ ਮਾਲਾ ਦੇਵੇਗਾ ਉਹਨੇ ਕਿਹਾ ਪੁਖਰਾਜ ਹੈ ਸੰਭਾਲ ਕੇ ਰੱਖਣਾ ਸੰਭਾਲ ਕੇ ਮੈਂ ਕੀ ਰੱਖਾਂ ਉਸੇ ਰਾਤ ਹੀ ਖੋ ਗਈ ਅਜੇ ਤੱਕ ਨਹੀਂ ਮਿਲੀ ਖੋ ਗਈ ਸਾਰਿਆਂ ਨੂੰ ਪਤਾ ਚੱਲ ਗਿਆ ਪੁਖਰਾਜ समझ है ते पुखराज पुखराज है वरना नहीं है समझ है ते हीरा हीरा है वरना नहीं है समझ है ते सोना सोना है वरना नहीं है समझ है ते परमात्मा परमात्मा है वरना नहीं है समझ है ते गुरु गुरु है वरना नहीं हे प्रभु तू मेरी समझ तो दूर जब तू मेरी समझ च नहीं है तो मेरे चेत च किस तरह आवेगा आवेगा ਮਸਿਕ ਨੂੰ ਪਤਾ ਹੈ ਕਿ ਉਹ ਮਸਮਾਪਤੀ ਕਰਦਾ ਹੈ ਕਿਹਾ ਪਰਮਾਤਮਾ ਸਮਝ ਦੇ ਚ ਆ ਜਾਂਦਾ ਹੈ ਆ ਜਾਂਦਾ ਦੂਜਾ ਨੂੰ ਪਤਾ ਬਿਆਨ ਕਰਨ ਲੱਗਾ ਅਗਰ ਉਹ ਸਮਝ ਦੇ ਚ ਆ ਜਾਂਦਾ ਹੈ ਤਾਂ ਉਹ ਪਰਮਾਤਮਾ ਮੇਰੀ ਸਮਝ ਤੋਂ ਵੱਡਾ ਨਹੀਂ ਹੋ ਸਕਦਾ ਫਿਰ ਮੇਰੀ ਸਮਝ ਵੱਡੀ ਕਿ ਤਾ ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ ਇਹਦਾ ਕਿਤਨਾ ਹੀ ਵੱਡਾ ਕਿਉਂ ਨਾ ਹੋਵੇ ਸਾਗਰ ਉਸ ਦੇ ਚ ਨਹੀਂ ਆ ਸਕਦਾ समझ कितनी वीडियो क्यों ना होमांत्मा नहीं समझ सकती आखो कि फिर मैं क्यों जो मेरी समझ नहीं, नहीं है जो मेरे चेते नहीं, नहीं है एकाग्रता बख्श नहीं फिर मैं क्यों कह रहा समझ समझ के समझ मिलती है कि हे प्रभु मैं तेनु नहीं समझ सकदा क्यों तू मेरी समझ तो बड़ा बहुत बहुत बड़ा हृदय इतना प्रभावित हो जाता है रोंम रोंम याद करने लगते रसना उस दा नाम जपने लग पंडी मन उस विच लेण हो जाना है। समझ समझ के ये समझ मिलती है कि मैं तेनु नहीं समझ सकदा नहीं समझ सक कौन सम्राट वडा मेरी मत थोड़ी राम अगर कोई कह मैं जान ले मैं समझ सकदा गुरु नानक देव जी महाराज कहंदे सोई अजान कहे मैं जानया हा। ज्ञान हार ना छानना फरीद जो कह रहे ने ऐ कह रहे ने हे खुदा तू मेरी समझ तो द दे हे खुदा तू मेरे चेते तो दूर है मेरी याद तेरे तक नहीं पहुंचती अमीर खुसरो दिल्ली ਦੇ چھੋਇਆ ਹਜ਼ਰ ਨਲਮ ਦਿਨ ਦਾ ਚੇਲਾ ਜਿਨੇ ਉਰਦੂ ਭਾਸ਼ਾ ਨੂੰ ਜਨਮ ਦਿੱਤਾ ਔਰ ਜਿਸਨੇ ਕਵਾਲੀ ਸੰਗੀਤ ਨੂੰ ਜਨਮ ਦਿੱਤਾ ਇਸ ਤੋਂ ਪਹਿਲੇ ਕਵਾਲੀ ਸੰਗੀਤ ਨਹੀਂ ਸੀ امیر ਖੁਸਰੋ ਉਹ ਕਹਿੰਦਾ ਅਬ ਤੋ ਯਾਦੇ ਰਫਤ گاؤں ਕੇ ਵੀ ਪਹੁੰਚ ਨਹੀਂ ਦੋਸਤੋਂ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ اے ਮੇਰੇ ਖੁਦਾ ਕਿਤਨੀ ਦੂਰ ਹੈ ਤੇਰੀ ਬਸਤੀ ਮੇਰੀ ਯਾਦ ਨਹੀਂ ਪਹੁੰਚਾ ਇਹਨੂੰ ਯਾਦ ਕਰਨ ਬੈਠਣਾ ਤੋਂ ਨਹੀਂ ਆਉਂਦਾ ਯਾਦ ਪੁੱਤਨਾ ਤੱਕ ਪਹੁੰਚ ਜਾਂਦੀ ਹੈ ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ ਪਰਵਾਰ ਤੱਕ ਪਹੁੰਚ ਜਾਂਦੀ ਹੈ ਇਹ ਕਰਤਾਰ ਤੇਰੇ ਤੱਕ ਨਹੀਂ ਪਹੁੰਚਦੀ ਇਹ ਦੌੜ ਦੌਰੀਆਂ ਲਾਧੂ ਆਉਂਦੀਆਂ ਤੂੰ ਮੇਰੀ ਸਮਝ ਤੋਂ ਦੂਰ ਹੈ ਤੂੰ ਮੇਰੇ 체ਤੇ ਤੋਂ ਦੂਰ ਹੈ ਸਤ ਸੰਗ ਕਰਦਿਆਂ ਕਰਦਿਆਂ ਜੇ ਦਿਨ ਇਹ ਸਮਝ ਆ ਜਾਂਦੀ ਹੈ ਮੇਰੀ ਸਮਝ ਤੋਂ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਹਿਰਦਾ ਉਸਨੂੰ ਯਾਦ ਕਰਨ ਲੱਗ ਪੈਂਦਾ ਹੈ बताई परमात्मा पूरा समझ ਵਿੱਚ ਨਹੀਂ ਆਉਂਦਾ ਕੋਈ ਬੰਦਾ ਇਹ ਆਖੇ ਸੂਰਜ ਮੇਰੇ ਨਾਲ ਆ ਕੇ ਬੈਠੇ ਮੇਰੇ ਘਰ ਸੋਫੇ ਸਾਈਡ ਦੇ ਜ਼ਮੀਨ ਨਾਲੋਂ ਕਰੋੜਾਂ ਗੁਣਾ ਵੱਡਾ ਤੇਰੇ ਘਰ ਆਵੇ ਤੇਰੇ ਨਾਲ ਬੈਠੇ ਉਹਦੀ ਕਿਰਨ ਆ ਸਕਦੀ ਉਹਦੀ ਰੋਸ਼ਨੀ ਆ ਸਕਦੀ ਹੈ परमात्मा ਦੇ ਗੁਣਾਂ ਦਾ ਤੇਰੇ ਹਿਰਦੇ 'ਚ ਪ੍ਰਕਾਸ਼ ਹੋ ਸਕਦਾ ਹੈ ਉਹਦੀ ਸ਼ਕਤੀ ਦਾ ਪ੍ਰਕਾਸ਼ ਹੋ ਸਕਦਾ ਹੈ ਉਹਦੇ ਮਹਾਂ ਰਸ ਤੇ ਆਨੰਦ ਦਾ ਪ੍ਰਕਾਸ਼ ਹੋ ਸਕਦਾ ਹੈ ਸਾਰਾ ਪਰਮਾਤਮਾ ਤੇਰੀ ਸਮਝ ਤੇ ਤੇਰੇ ਚੇਤੇ ਤੋਂ ਪਰੇ ਹੈ ਪਰੇ ਪ੍ਰੇ ਸਤਿਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਕਿ ਸਾਨੂੰ ਬੋਧ ਹਾਸਲ ਹੋਵੇ ਫਿਰ ਕਿਸੇ ਵਕਤ ਨਦੀ ਨਾਲ ਸੰਜੋਗੀ ਮੇਲੇ ਹੋਏ ਗੁਰਮਤ ਦੇ ਹੋਰ ਪਹਿਲੇ ਗੁਰਵਾਣੀ ਦੇ ਹੋਰ ਪਹਿਲੇ ਸਿਧਾਂਤ ਦੇ ਹੋਰ ਨੁਕਤੇ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ